ਸ੍ਰੀ ਗਣੇਸ਼ ਸੇਵਾ ਗੁਰਾਇਆ ਦੇ ਸਮੂਹ ਮੈਂਬਰਾਂ ਦੀ ਇੱਕ ਮੀਟਿੰਗ ਗੁਰਾਇਆ ਵਿਖੇ ਹੋਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਨ੍ਹਾਂ ਵੱਲੋਂ ਮਾਂ ਬੰਗਲਾ ਮੁਖੀ ਜਯੰਤੀ ਮੌਕੇ ਮਿਤੀ ਪੰਜ ਮਈ ਨੂੰ ਤੀਸਰੀ ਬੱਸ ਯਾਤਰਾ ਪੀਂਘਾਂ ਵਾਲਾ ਚੌਂਕ ਗੁਰਾਇਆ ਤੋਂ ਰਵਾਨਾ ਕੀਤੀ ਜਾਵੇਗੀ। ਮੈਂਬਰਾਂ ਨੇ ਦੱਸਿਆ ਕਿ ਮਾਂ ਬੰਗਲਾ ਮੁਖੀ ਦੇ ਦਰਬਾਰ ਤੇ ਮਿਤੀ ਚਾਰ ਅਤੇ ਪੰਜ ਮਈ ਭੰਡਾਰਾ ਲਗਾਇਆ ਜਾ ਰਿਹਾ ਹੈ। ਉਨ੍ਹਾਂ ਸਮੂਹ ਸ਼ਰਧਾਲੂਆਂ ਨੂੰ ਅਪੀਲ ਕੀਤੀ ਕਿ ਜਿਨ੍ਹਾਂ ਵੀ ਸ਼ਰਧਾਲੂਆਂ ਨੇ ਮਾਂ ਦੇ ਦਰਸ਼ਨਾਂ ਲਈ ਜਾਣਾ ਹੈ ਤਾਂ ਉਹ ਆਪੋ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹਨ। ਇਸ ਮੌਕੇ ਜਤਿੰਦਰ ਕੁਮਾਰ, ਅਜੇ ਕੁਮਾਰ, ਵਿਜੇ ਕੁਮਾਰ ਅਵੀ, ਪੁਨੀਤ ਕੁਮਾਰ, ਵਿਜੇ ਕੁਮਾਰ ਹਾਜ਼ਰ ਸਨ।
ਜੈ ਮਾਂ ਚਿੰਤਪੁਰਨੀ ਜੀ, ਜੈ ਮਾਂ ਬੰਗਲਾ ਮੁਖੀ ਮਾਤਾ ਜੀ। ਸ਼੍ਰੀ ਗਣੇਸ਼ ਸੇਵਾ ਗੁਰਾਇਆ ਵੱਲੋਂ ਪੰਜ ਮਈ ਨੂੰ ਦਿਨ ਸੋਮਵਾਰ ਤੀਸਰੀ ਬੱਸ ਯਾਤਰਾ, ਜੋ ਕਿ ਮਾਂ ਬੰਗਲਾ ਮੁਖੀ ਜੀ ਦੇ ਜਨਮ ਦਿਨ ਤੇ ਪਿੰਗਾ ਵਾਲੇ ਚੌਂਕ ਤੋਂ ਰਵਾਨਾ ਹੋਵੇਗੀ। ਜਿਸ ਭਗਤ ਨੇ ਜਾਣਾ ਹੋਵੇ, ਉਹ ਆਪਣੀ ਸੀਟ ਕਨਫਰਮ ਕਰਾ ਸਕਦਾ ਆ। ਜੈ ਮਾਤਾ ਦੀ।
ਜੈ ਮਾਂ ਚਿੰਤਪੁਰਨੀ, ਜੈ ਮਾਂ ਬਗਲਾ ਮੁਖੀ ਮਈਆ ਕੀ ਜੈ। ਸ਼੍ਰੀ ਗਣੇਸ਼ ਸੇਵਾ ਗੁਰਾਇਆ ਵੱਲੋਂ ਮਾਂ ਬਗਲਾ ਮੁਖੀ ਜਯੰਤੀ ਮੌਕੇ ਤੇ ਪੰਜ ਚਾਰ ਮਈ ਚਾਰ ਔਰ ਪੰਜ ਮਈ ਨੂੰ ਮਾਂ ਬਗਲਾ ਮੁਖੀ ਦਰਬਾਰ ਤੇ ਬਨਖੰਡੀ ਵਿਖੇ ਵਿਸ਼ਾਲ ਭੰਡਾਰਾ ਲਗਾਇਆ ਜਾ ਰਿਹਾ ਹੈ। ਸਮਸਤ ਭਗਤਾਂ ਨੂੰ ਬੇਨਤੀ ਹੈ ਕਿ ਭਗਤ ਆਪਣੀ ਹਾਜ਼ਰੀ ਲਗਾਉਣ। ਜੈ ਮਾਤਾ ਦੀ। ਜੈਕਾਰਾ ਮਾਂ ਬਗਲਾ ਮੁਖੀ ਮਈਆ ਜੀ ਦਾ ਜੈ।
ਦਰਬਾਰ ਕੀ ਜੈ।
ਸ਼੍ਰੀ ਗਣੇਸ਼ ਸੇਵਾ ਗੁਰਾਇਆ ਦੇ ਸਮੂਹ ਮੈਂਬਰਾਂ ਦੀ ਇੱਕ ਮੀਟਿੰਗ ਗੁਰਾਇਆ ਵਿਖੇ ਹੋਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਨ੍ਹਾਂ ਵੱਲੋਂ ਮਾਂ ਬੰਗਲਾ ਮੁਖੀ ਜਯੰਤੀ ਮੌਕੇ ਮਿਤੀ ਪੰਜ ਮਈ ਨੂੰ ਤੀਸਰੀ ਬੱਸ ਯਾਤਰਾ ਪੀਂਘਾਂ ਵਾਲਾ ਚੌਂਕ ਗੁਰਾਇਆ ਤੋਂ ਰਵਾਨਾ ਕੀਤੀ ਜਾਵੇਗੀ। ਮੈਂਬਰਾਂ ਨੇ ਦੱਸਿਆ ਕਿ ਮਾਂ ਬੰਗਲਾ ਮੁਖੀ ਦੇ ਦਰਬਾਰ ਤੇ ਮਿਤੀ ਚਾਰ ਅਤੇ ਪੰਜ ਮਈ ਭੰਡਾਰਾ ਲਗਾਇਆ ਜਾ ਰਿਹਾ ਹੈ। ਉਨ੍ਹਾਂ ਸਮੂਹ ਸ਼ਰਧਾਲੂਆਂ ਨੂੰ ਅਪੀਲ ਕੀਤੀ ਕਿ ਜਿਨ੍ਹਾਂ ਵੀ ਸ਼ਰਧਾਲੂਆਂ ਨੇ ਮਾਂ ਦੇ ਦਰਸ਼ਨਾਂ ਲਈ ਜਾਣਾ ਹੈ ਤਾਂ ਉਹ ਆਪੋ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹਨ। ਇਸ ਮੌਕੇ ਜਤਿੰਦਰ ਕੁਮਾਰ, ਅਜੇ ਕੁਮਾਰ, ਵਿਜੇ ਕੁਮਾਰ ਅਵੀ, ਪੁਨੀਤ ਕੁਮਾਰ, ਵਿਜੇ ਕੁਮਾਰ ਹਾਜ਼ਰ ਸਨ।
ਜੈ ਮਾਂ ਚਿੰਤਪੁਰਨੀ ਜੀ, ਜੈ ਮਾਂ ਬੰਗਲਾ ਮੁਖੀ ਮਾਤਾ ਜੀ। ਸ਼੍ਰੀ ਗਣੇਸ਼ ਸੇਵਾ ਗੁਰਾਇਆ ਵੱਲੋਂ ਪੰਜ ਮਈ ਨੂੰ ਦਿਨ ਸੋਮਵਾਰ ਤੀਸਰੀ ਬੱਸ ਯਾਤਰਾ, ਜੋ ਕਿ ਮਾਂ ਬੰਗਲਾ ਮੁਖੀ ਜੀ ਦੇ ਜਨਮ ਦਿਨ ਤੇ ਪਿੰਗਾ ਵਾਲੇ ਚੌਂਕ ਤੋਂ ਰਵਾਨਾ ਹੋਵੇਗੀ। ਜਿਸ ਭਗਤ ਨੇ ਜਾਣਾ ਹੋਵੇ, ਉਹ ਆਪਣੀ ਸੀਟ ਕਨਫਰਮ ਕਰਾ ਸਕਦਾ ਆ। ਜੈ ਮਾਤਾ ਦੀ।
ਜੈ ਮਾਂ ਚਿੰਤਪੁਰਨੀ, ਜੈ ਮਾਂ ਬਗਲਾ ਮੁਖੀ ਮਈਆ ਕੀ ਜੈ। ਸ਼੍ਰੀ ਗਣੇਸ਼ ਸੇਵਾ ਗੁਰਾਇਆ ਵੱਲੋਂ ਮਾਂ ਬਗਲਾ ਮੁਖੀ ਜਯੰਤੀ ਮੌਕੇ ਤੇ ਪੰਜ ਚਾਰ ਮਈ ਚਾਰ ਔਰ ਪੰਜ ਮਈ ਨੂੰ ਮਾਂ ਬਗਲਾ ਮੁਖੀ ਦਰਬਾਰ ਤੇ ਬਨਖੰਡੀ ਵਿਖੇ ਵਿਸ਼ਾਲ ਭੰਡਾਰਾ ਲਗਾਇਆ ਜਾ ਰਿਹਾ ਹੈ। ਸਮਸਤ ਭਗਤਾਂ ਨੂੰ ਬੇਨਤੀ ਹੈ ਕਿ ਭਗਤ ਆਪਣੀ ਹਾਜ਼ਰੀ ਲਗਾਉਣ। ਜੈ ਮਾਤਾ ਦੀ। ਜੈਕਾਰਾ ਮਾਂ ਬਗਲਾ ਮੁਖੀ ਮਈਆ ਜੀ ਦਾ ਜੈ।
ਦਰਬਾਰ ਕੀ ਜੈ।
ਸ਼੍ਰੀ ਗਣੇਸ਼ ਸੇਵਾ ਗੁਰਾਇਆ ਦੇ ਸਮੂਹ ਮੈਂਬਰਾਂ ਦੀ ਇੱਕ ਮੀਟਿੰਗ ਗੁਰਾਇਆ ਵਿਖੇ ਹੋਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਨ੍ਹਾਂ ਵੱਲੋਂ ਮਾਂ ਬੰਗਲਾ ਮੁਖੀ ਜਯੰਤੀ ਮੌਕੇ ਮਿਤੀ ਪੰਜ ਮਈ ਨੂੰ ਤੀਸਰੀ ਬੱਸ ਯਾਤਰਾ ਪੀਂਘਾਂ ਵਾਲਾ ਚੌਂਕ ਗੁਰਾਇਆ ਤੋਂ ਰਵਾਨਾ ਕੀਤੀ ਜਾਵੇਗੀ। ਮੈਂਬਰਾਂ ਨੇ ਦੱਸਿਆ ਕਿ ਮਾਂ ਬੰਗਲਾ ਮੁਖੀ ਦੇ ਦਰਬਾਰ ਤੇ ਮਿਤੀ ਚਾਰ ਅਤੇ ਪੰਜ ਮਈ ਭੰਡਾਰਾ ਲਗਾਇਆ ਜਾ ਰਿਹਾ ਹੈ। ਉਨ੍ਹਾਂ ਸਮੂਹ ਸ਼ਰਧਾਲੂਆਂ ਨੂੰ ਅਪੀਲ ਕੀਤੀ ਕਿ ਜਿਨ੍ਹਾਂ ਵੀ ਸ਼ਰਧਾਲੂਆਂ ਨੇ ਮਾਂ ਦੇ ਦਰਸ਼ਨਾਂ ਲਈ ਜਾਣਾ ਹੈ ਤਾਂ ਉਹ ਆਪੋ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹਨ। ਇਸ ਮੌਕੇ ਜਤਿੰਦਰ ਕੁਮਾਰ, ਅਜੇ ਕੁਮਾਰ, ਵਿਜੇ ਕੁਮਾਰ ਅਵੀ, ਪੁਨੀਤ ਕੁਮਾਰ, ਵਿਜੇ ਕੁਮਾਰ ਹਾਜ਼ਰ ਸਨ।
ਜੈ ਮਾਂ ਚਿੰਤਪੁਰਨੀ ਜੀ, ਜੈ ਮਾਂ ਬੰਗਲਾ ਮੁਖੀ ਮਾਤਾ ਜੀ। ਸ਼੍ਰੀ ਗਣੇਸ਼ ਸੇਵਾ ਗੁਰਾਇਆ ਵੱਲੋਂ ਪੰਜ ਮਈ ਨੂੰ ਦਿਨ ਸੋਮਵਾਰ ਤੀਸਰੀ ਬੱਸ ਯਾਤਰਾ, ਜੋ ਕਿ ਮਾਂ ਬੰਗਲਾ ਮੁਖੀ ਜੀ ਦੇ ਜਨਮ ਦਿਨ ਤੇ ਪਿੰਗਾ ਵਾਲੇ ਚੌਂਕ ਤੋਂ ਰਵਾਨਾ ਹੋਵੇਗੀ। ਜਿਸ ਭਗਤ ਨੇ ਜਾਣਾ ਹੋਵੇ, ਉਹ ਆਪਣੀ ਸੀਟ ਕਨਫਰਮ ਕਰਾ ਸਕਦਾ ਆ। ਜੈ ਮਾਤਾ ਦੀ।
ਜੈ ਮਾਂ ਚਿੰਤਪੁਰਨੀ, ਜੈ ਮਾਂ ਬਗਲਾ ਮੁਖੀ ਮਈਆ ਕੀ ਜੈ। ਸ਼੍ਰੀ ਗਣੇਸ਼ ਸੇਵਾ ਗੁਰਾਇਆ ਵੱਲੋਂ ਮਾਂ ਬਗਲਾ ਮੁਖੀ ਜਯੰਤੀ ਮੌਕੇ ਤੇ ਪੰਜ ਚਾਰ ਮਈ ਚਾਰ ਔਰ ਪੰਜ ਮਈ ਨੂੰ ਮਾਂ ਬਗਲਾ ਮੁਖੀ ਦਰਬਾਰ ਤੇ ਬਨਖੰਡੀ ਵਿਖੇ ਵਿਸ਼ਾਲ ਭੰਡਾਰਾ ਲਗਾਇਆ ਜਾ ਰਿਹਾ ਹੈ। ਸਮਸਤ ਭਗਤਾਂ ਨੂੰ ਬੇਨਤੀ ਹੈ ਕਿ ਭਗਤ ਆਪਣੀ ਹਾਜ਼ਰੀ ਲਗਾਉਣ। ਜੈ ਮਾਤਾ ਦੀ। ਜੈਕਾਰਾ ਮਾਂ ਬਗਲਾ ਮੁਖੀ ਮਈਆ ਜੀ ਦਾ ਜੈ।
ਦਰਬਾਰ ਕੀ ਜੈ।